ਆਦਮੀ ਪਾਰਟੀ ਦੀ ਵਿਧਾਇਕਾ ਹੈ, ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ 5 ਮਿੰਟ ਵਿੱਚ MSP ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ।
ਮੈਡਮ ਨਾਲ ਗੱਲ ਕਰਨ ਦਿਓ। ਤੁਸੀਂ ਗੱਲ ਕਰਨ ਵਾਸਤੇ ਆਏ, ਗੱਲ ਕਰਨ ਦਿਓ, ਗੱਲ ਕਰਨ ਦਿਓ, ਗੱਲ ਕਰਨ ਦਿਓ।
ਆਮ ਆਦਮੀ ਪਾਰਟੀ ਮੁਰਦਾਬਾਦ।
ਤੇ ਪੰਜਾਬ ਵਿੱਚ ਸਿਆਸੀ ਲੀਡਰਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਇੱਕ ਪਾਸੇ ਭਾਜਪਾ ਉਮੀਦਵਾਰਾਂ ਨੂੰ ਕਿਸਾਨਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਹੁਣ ਕਿਸਾਨਾਂ ਵੱਲੋਂ ਪੰਜਾਬ ਦੀ ਸੱਤਾ ਧਿਰ ਆਮ ਆਦਮੀ ਪਾਰਟੀ ਖਿਲਾਫ ਵੀ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦਿੱਤੇ ਗਏ ਨੇ। ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਕਿਸਾਨਾਂ ਨੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦਾ ਵਿਰੋਧ ਕੀਤਾ ਹੈ। ਕਿਸਾਨਾਂ ਨੇ ਅਨਮੋਲ ਗਗਨ ਮਾਨ ਨੂੰ ਕਾਲੀਆਂ ਝੰਡੀਆਂ ਦਿਖਾਈਆਂ ਅਤੇ ਉਹਨਾਂ ਤੋਂ 5 ਮਿੰਟ ਵਿੱਚ MSP ਦੇਣ ਬਾਰੇ ਕੀਤੇ ਵਾਅਦੇ ਤੇ ਸਵਾਲ ਕੀਤੇ।
ਆਦਮੀ ਪਾਰਟੀ ਦੀ ਵਿਧਾਇਕਾ ਹੈ, ਜਿਨ੍ਹਾਂ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਚੁਟਕੀ ਮਾਰ ਕੇ 5 ਮਿੰਟ ਵਿੱਚ MSP ਦਿੱਤੀ ਜਾਵੇਗੀ। ਇਹ ਉਹ ਕਿਸਾਨਾਂ ਦੀ ਵਿਧਾਇਕਾ ਹੈ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਨਹਿਰੀ ਪਾਣੀ ਦੇ ਉਹ ਜਾਲ ਵਿਛਾ ਦਾਂਗੇ ਕਿ ਤੁਹਾਨੂੰ ਪਤਾ ਨਹੀਂ ਲੱਗੂਗਾ ਕਿੱਥੇ ਕਿੱਥੇ ਪਾਣੀ ਪਹੁੰਚ ਗਿਆ। ਇਹ ਉਹ ਵਿਧਾਇਕਾ ਹੈ ਜਿਨ੍ਹਾਂ ਨੂੰ ਰਾਜਨੀਤੀ ਦਾ ਇੱਲ ਤੇ ਉੱਕੜ ਨਹੀਂ ਪਤਾ ਸੀ, ਜਿਹੜੇ ਰਾਜਨੀਤੀ ਕੰਜਰਖਾਨੇ ਤੋਂ ਨਿਕਲ ਕੇ ਰਾਜਨੀਤੀ ਚ ਆਏ ਨੇ। ਇਸ ਲਈ ਇਹਨਾਂ ਦਾ ਸਾਡਾ ਅਸੀਂ ਵਿਰੋਧ ਕਰਦੇ ਹਾਂ, ਜਦੋਂ ਤੱਕ ਇਹ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ। ਆਮ ਆਦਮੀ ਪਾਰਟੀ ਮੁਰਦਾਬਾਦ।
ਹਾਲਾਂਕਿ ਜਦੋਂ ਇਸ ਦੌਰਾਨ ਕਿਸਾਨਾਂ ਨੇ ਕੈਬਨਿਟ ਮੰਤਰੀ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਦੇ ਮੁਲਾਜ਼ਮਾਂ ਨਾਲ ਕਿਸਾਨਾਂ ਦੀ ਤਿੱਖੀ ਬਹਿਸਬਾਜ਼ੀ ਵੀ ਹੋਈ। ਹਾਲਾਂਕਿ ਕਿਸਾਨ ਇਹ ਕਹਿੰਦੇ ਰਹੇ ਕਿ ਉਹ ਅਨਮੋਲ ਗਗਨ ਮਾਨ ਨੂੰ ਸਿਰਫ ਸਵਾਲ ਪੁੱਛਣ ਆਏ ਨੇ, ਪਰ ਦੂਜੇ ਪਾਸੇ ਕਿਸਾਨਾਂ ਨਾਲ ਉਹਨਾਂ ਦੇ ਮੁਲਾਜ਼ਮ ਬਹਿਸਬਾਜ਼ੀ ਕਰਦੇ ਨਜ਼ਰ ਆਏ ਨੇ।
ਮੈਡਮ ਨਾਲ ਗੱਲ ਕਰਨ ਦਿਓ ਯਾਰ। ਮੈਡਮ ਨਾਲ ਗੱਲ ਨਹੀਂ, ਮੈਡਮ ਨਾਲ ਗੱਲ ਕਰਨ ਦਿਓ। ਮੈਡਮ ਨਾਲ ਗੱਲ ਕਰਨ ਦਿਓ ਯਾਰ। ਤੁਸੀਂ ਯਾਰ ਮੈਡਮ ਨਾਲ ਗੱਲ ਕਰਨ ਦਿਓ। ਤੁਸੀਂ ਗੱਲ ਕਰਨ ਵਾਸਤੇ ਆਏ, ਗੱਲ ਕਰਨ ਦਿਓ। ਗੱਲ ਕਰਨ ਦਿਓ, ਗੱਲ ਕਰਨ ਦਿਓ, ਗੱਲ ਕਰਨ ਦਿਓ। ਤੁਸੀਂ ਗੱਲ ਕਰਨ ਦਿਓ ਨਾ ਹੁਣ। ਤੁਸੀਂ ਮੈਡਮ ਨਾਲ ਗੱਲ ਕਰਨ ਦਿਓ, ਗੱਲ ਕਰਨ ਦਿਓ, ਮੈਡਮ ਨਾਲ ਗੱਲ ਕਰਨ ਦਿਓ।
ਇਹ ਗੱਲ ਕਰਨੀ ਸ਼ਾਂਤ ਹੋਈ ਗੱਲ।
ਨਹੀਂ, ਕਿਉਂ ਬੰਦ ਕਰੀਏ?
ਗੱਲ ਕਰਨ ਦਿਓ ਤੁਸੀਂ। ਤੁਸੀਂ ਮੈਡਮ ਨਾਲ ਗੱਲ ਕਰਨ ਦਿਓ।
ਹੈਂ?
ਗੱਲਬਾਤ ਕਰੋ।
ਹਾਂ, ਗੱਲਬਾਤ ਕਰ ਰਹੇ ਹਾਂ। ਕੋਈ ਗੱਲ ਨਹੀਂ।
ਠੀਕ, ਕੀ ਚੱਕਰ ਕੀ ਹੈ ਫਿਰ? ਜ਼ਰੂਰੀ ਹੈ?
ਮੇਰੇ
ਇਹ ਨਹੀਂ ਕਰਨਾ ਬੰਦ। ਇਹ ਨਹੀਂ ਬੰਦ ਹੋਣਾ ਹੈਗਾ। ਇਹ ਨਹੀਂ ਬੰਦ ਨਹੀਂ ਹੋਣਾ ਯਾਰ, ਬੰਦ ਨਹੀਂ ਹੋਣਾ, ਬੰਦ ਨਹੀਂ ਹੋਣਾ ਇਹ।
ਤਾਂ ਦੱਸ ਦਈਏ ਕਿ ਪੰਜਾਬ ਭਰ ਵਿੱਚ ਕਿਸਾਨਾਂ ਵੱਲੋਂ ਸਿਆਸੀ ਲੀਡਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਹਾਲਾਂਕਿ ਇਹ ਵਿਰੋਧ ਪਹਿਲਾਂ ਪਹਿਲ ਸਿਰਫ ਭਾਜਪਾ ਉਮੀਦਵਾਰਾਂ ਤੱਕ ਹੀ ਸੀਮਿਤ ਸੀ, ਪਰ ਹੁਣ ਪੰਜਾਬ ਦੀ ਸੱਤਾ ਧਿਰ ਅਤੇ ਦੂਜੇ ਲੀਡਰ ਵੀ ਇਸ ਵਿਰੋਧ ਦੀ ਚਪੇਟ ਵਿੱਚ ਆ ਗਏ ਨੇ। ਹਾਲਾਂਕਿ ਹੁਣ ਚੋਣਾਂ ਤੋਂ ਪਹਿਲਾਂ ਕਿਹੜੇ-ਕਿਹੜੇ ਲੀਡਰਾਂ ਨੂੰ ਇਸ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਲਈ ਤਾਂ ਸੱਤਾ ਧਿਰ ਆਮ ਆਦਮੀ ਪਾਰਟੀ ਅਤੇ ਦੂਜੇ ਪਾਸੇ ਭਾਜਪਾ ਉਮੀਦਵਾਰ ਇਸ ਦੀ ਚਪੇਟ ਵਿੱਚ ਆਉਂਦੇ ਨਜ਼ਰ ਆ ਰਹੇ ਨੇ। Bureau report, Central Punjab TV.